ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਸਤੇ ਜਿਹੇ ਮੁੱਲ ਦੀਆਂ 6 ਵਹਿੜਾਂ ਵਿਖਾਉਣੀਆਂ, ਦੋ ਤਿੰਨ HF ਨਸਲ ਦੀਆਂ ਵਹਿੜਾਂ, ਇੱਕ ਆ ਬਹੁਤ ਵੱਡੀ ਵਹਿੜ ਕਾਲੇ ਰੰਗ ਦੀ, ਇੱਕ ਇਧਰ ਜਰਸੀ ਖੜੀ, ਇੱਕ ਦੋ ਅੰਦਰ ਕ੍ਰਾਸ ਵਹਿੜਾਂ ਖੜੀਆਂ। ਟੋਟਲ 6 ਪਸ਼ੂ ਆ। ਇਨਫੋਰਮੇਸ਼ਨ ਲੈ ਦਿੰਨਾ, ਛੋਟੇ ਛੋਟੇ ਜਿਹੇ ਮੁੱਲ ਹੋਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਹਰਦੇਵ, ਤੂੜੀ ਕਿਵੇਂ ਲੱਦੀ ਫਿਰਦੇ ਆ?
ਆ ਤੂੜੀ ਲੱਦੀ ਸੀਗੀ ਤਾਂ ਸਿਰ 'ਚ ਪੈ ਗਈ ਹੋਊਗੀ।
ਠੀਕ ਹੈ, ਕਿੱਧਰ ਨੂੰ ਚੱਲੇ ਆ ਇਹ?
ਮੋਗਾ।
ਮੋਗਾ।
ਹਾਂ ਜੀ।
ਰੇਟ ਰੂਟ ਕਿਵੇਂ, ਚੰਗਾ?
ਆਹ ਹੀ ਆ 400, 425, 400, 400 ਇੱਥੇ ਹੀ ਆ। ਦੋ ਤਿੰਨ, ਹਾਂ ਹਾਂ।
400 ਦੇ ਆਸੇ ਪਾਸੇ ਹੀ ਹੈ ਨਾ। ਪਰਾਲੀ ਨੇ ਥੋੜੀ ਜਿਹੀ ਬੇਕਦਰੀ ਕਰਤੀ ਹੈ ਨਾ।
ਹਾਂ ਜੀ ਹਾਂ।
ਕਿਹੜੇ ਪਾਸੋਂ ਲੱਗੀ ਏ? 6 ਪਸ਼ੂ ਆ।
ਹਾਂ ਜੀ।
ਇਹ ਤੇ ਲਗਭਗ ਕਾਲੀ ਤੋਂ ਕਿੰਨਵਾਂ ਸੂਆ?
ਇਹ ਯਾਰ ਵੀਰੇ ਹੈ ਤਾਂ ਪਿਓਰ, ਅਗਲੇ ਨੇ ਦੂਜੇ ਦੱਸੀ, ਅਗਲਾ ਭਲਾ ਤੀਜੇ ਚੌਥੇ ਮੰਨ ਲਏ। ਹਾਂ, ਆਪਣੀ ਤਾਂ ਗਾਂਹ ਲਈ ਹੁੰਦੀ ਆ, ਨਾ ਸੂਇਆਂ 'ਚ ਪੈਣਾ ਆਪਾਂ।
ਸਹੀ ਆ,
ਠੀਕ ਆ ਨਾ, ਐਵੇਂ ਕਈ ਜੇ ਦੀ ਕਰਦੇ ਆ, ਦੂਜੇ ਨਹੀਂ ਬਈ ਤੀਜੇ ਸੂਇਆਂ 'ਚ ਨਹੀਂ ਪੈਣਾ।
ਭਾਵੇਂ ਕੋਈ ਸੂਆ ਘੱਟ ਮੰਨ ਲੇ, ਭਾਵੇਂ ਵੱਧ ਮੰਨ ਲੇ।
ਭਲਾ ਵੀਰੇ ਯਾਰ 20ਵੇਂ ਮੰਨ ਕੇ ਅਜੇ ਗਾਂ ਤਾਂ ਗਾਂ ਹੀ ਵੱਜਣੀ।
ਦਿਨ ਕਿੰਨੇ ਲੈ ਜੂ?
ਦੇਣੇ ਬਈ ਤਿਆਰ ਹੀ ਅੱਜ ਪੂਰੇ ਆ ਇਹਦੇ, ਹੋ ਸਕਦਾ ਕੱਲ ਨੂੰ ਸੂਪ।
ਦੁੱਧ?
ਦੁੱਧ ਯਾਰ ਅਗਲੇ ਨੇ ਤਾਂ 25 ਪਲੱਸ ਦੱਸਿਆ, ਆਪਾਂ 20 ਮੰਨ ਕੇ ਲਈਏ ਲੇਵੇ ਦੇ ਹਿਸਾਬ ਨਾਲ ਤੇ ਸੀਲ ਦੇ ਹਿਸਾਬ ਨਾਲ।
ਠੀਕ ਹੈ, ਜਾਇਜ਼ ਜਿਹਾ ਮੁੱਲ।
ਇਹ 52 ਦੀ ਦੇਵਾਂਗੇ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ, ਪਰ ਆਪਾਂ ਸੂਏ ਵਾਲੇ ਪਾਸੇ ਬਾਈ ਕਹਿੰਦਾ ਕੋਈ ਜਦਾਈ ਨਹੀਂ ਕਰਦੇ। ਕੋਈ ਦੂਜਾ ਮੰਨ ਲੇ, ਕੋਈ 10ਵਾਂ ਮੰਨ ਲੇ, ਕੋਈ 15ਵਾਂ ਮੰਨ ਲੇ। ਵੱਡੀ ਵਹਿੜ ਆ ਕਾਲੇ ਰੰਗ ਦੀ, ਹਵਾਨਾ ਸੋਹਣਾ ਵੱਡਾ। ਅੱਜ ਦਿਨ ਪੂਰੇ ਹੋ ਗਏ ਆ, ਅੱਜ ਭਲਕ ਬਾਈ ਦੱਸਦੇ ਨੇ ਸੂ ਪੈਣਾ। ਬਾਕੀ ਵਾਲ ਢਿੱਲਾਂ ਹਜੇ ਕਾਫੀ ਬਾਕੀ ਆ।
ਠੰਡੀ ਸੀਲ ਫੁੱਲ ਆ ਵੀਰੇ,
ਇੰਨੀ ਕੁ ਵਾਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਰਾਤ ਨੂੰ ਤਾਂ ਮੈਨੂੰ ਲੱਗਦਾ ਸੂੰਦੀ ਨਹੀਂ, ਹੋ ਸਕਦਾ ਕੱਲ ਨੂੰ ਸੂ ਪਏ। ਜਿਨ੍ਹਾਂ ਤੋਂ ਲਈ ਉਹ ਤਾਂ ਕਹਿੰਦੇ 25 ਲੀਟਰ ਦੁੱਧ ਦੀ ਗਾਰੰਟੀ ਆ, ਪਰ ਬਾਈ ਕਹਿੰਦਾ ਅਸੀਂ 20 ਮੰਨ ਕੇ ਲਈ ਆ, 20 ਮੰਨ ਕੇ ਅਗਲਾ ਲੈ ਜੇ। ਹਵਾਨਾ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਸਟਾਰਟ ਹੁੰਦਾ, ਝੋਲ ਵਾਲੀ ਵੱਛੀ ਆ, ਥਣ ਸੋਹਣੇ ਆ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਚਾਰ ਹੀ ਥਣ ਆ, ਹੱਥ ਦੀ ਚਵਾਈ ਵਾਲੇ, ਸੀਲ ਸਾਊ ਫੁੱਲ ਆ।
ਪੂਰੀ ਫੁੱਲ ਸੀਲ ਆ ਵੀਰੇ। ਨਹੀਂ ਅਗਲਾ ਕਹਿ ਦਿੰਦਾ ਯਾਰ ਸਿੰਗਾਂ ਵਾਲੀ ਆ, ਲੱਤਾਂ ਮਾਰੂਗੀ। ਠੰਡੀ ਸੀਲ ਫੁੱਲ ਆ।
ਦੋਸਤੋ, ਸੀਲ ਸਾਊ ਪੂਰੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਅਜੇ ਗੱਭਣ ਆ, ਜਦੋਂ ਸੂ ਪਈ ਬੱਚਾ ਮੂਹਰੇ ਆਇਆ ਫਿਰ ਤਾਂ ਕਰਮ ਵਾਲੀ ਨੇ ਲੱਤ ਵੀ ਨਹੀਂ ਚੱਕਣੀ। ਆਹ ਵਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ, ਅੱਜ ਨਹੀਂ ਸੂੰਦੀ, ਕੱਲ ਤੱਕ ਕਰਮਾਂ ਵਾਲੀ ਸੂ ਪਊਗੀ। ਪੂਰੀ ਵੱਡੀ ਵੈੜ, ਮੁੱਲ ਕਿੰਨਾ?
ਇਹ 52 ਦੀ ਦੇਵਾਂਗੇ ਵੀਰੇ।
52 ਦੀ ਬਾਈ ਕਹਿੰਦਾ ਦੇਵਾਂਗੇ।
ਇਹਦਾ ਸਿੰਗੀਆਂ ਹੀ ਅਗਲਾ ਵੈਸੇ ਸਿੰਗ ਨਾ ਕਹਿ ਦਵੇ ਇੰਚੀ ਇੰਚੀ ਹੈ।
ਦੋਸਤੋ, 2-2 ਇੰਚੀ, 1.5-1.5 ਇੰਚੀ ਸਿੰਗੀਆਂ ਹੈਗੀਆਂ ਤੁਹਾਡੇ ਸਾਹਮਣੇ ਆ, ਪਰ ਸੀਲ ਸਾਊ ਆ। ਸਿਆਣੇ ਆਮ ਹੀ ਕਹਿੰਦੇ ਹੁੰਦੇ ਆ ਕਿ
ਸਿੰਗਾਂ ਦਾ ਝੁੰਗਾ ਬਸ ਪਸ਼ੂ ਇਹ ਚੰਗਾ।
ਹਾਂ, ਪਰ ਮੈਂ ਹੋਰ ਕਹਿਣ ਲੱਗਿਆ ਸੀਗਾ। 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਜਰਸੀ ਹੈ, ਇਹਦੇ ਦਿਨ ਕੱਲ੍ਹ ਨੂੰ ਪੂਰੇ ਅਗਲੇ ਨੇ ਦੱਸਿਆ।
ਦੁੱਧ?
ਆਪਣੀ ਤਾਂ ਗਾਂਹੋਂ ਲਈ ਯਾਰ ਵੀਰੇ, ਅਗਲਾ ਤਾਂ 16 17 ਦੱਸਦਾ ਸੀ, ਆਪਾਂ 14 ਮੰਨ ਕੇ ਲਈ।
ਛੋਟਾ ਜਿਹਾ ਮੁੱਲ।
ਹਾਂ, ਇਹ ਦੇ ਦਿਆਂਗੇ 44 ਦੀ।
2 ਨੰਬਰ 44,000 ਦੀ ਜਰਸੀ ਬਰੀਡ ਹੈ, ਦੂਜਾ ਸੂਆ, ਕੋਈ ਸੂਏ ਦੀ ਜਦਾਈ ਨਹੀਂ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਕੋਈ ਪੰਜਵਾਂ ਮੰਨ ਲੇ, ਪਰ ਦੂਜਾ ਸੂਆ ਆਪਾਂ ਨੂੰ ਕਹੀ, ਆਪਾਂ ਵੀ ਬਾਈ ਕਹਿੰਦਾ ਦੂਜਾ ਸੂਆ ਕਹਿਤਾ। ਵਜਨ ਵੁਜਨ ਬਹੁਤ ਹੈ, ਪੂਰੀ ਭਾਰੀ ਜਾਨ ਵਾਲੀ ਵੱਛੀ ਆ। ਜਿਨ੍ਹਾਂ ਤੋਂ ਲਈ ਉਹ 16 17 ਕਿਲੋ ਦੁੱਧ ਦੱਸਦੇ, ਪਰ ਬਾਈ ਕਹਿੰਦਾ 14 ਕਿਲੋ ਮੰਨ ਕੇ ਲਈ ਆ, ਪਰ 14 15 ਪਿਆਉਣ ਦਾ ਹੱਕ ਵੀ ਬਣਦਾ। 44,000 ਦੀ ਦੇ ਦੇਣੀ ਆ। ਮੱਝਾਂ ਵਰਗਾ ਪਿੱਠ ਪੁੜਾ, ਠੋਸ ਨਿੱਗਰ ਹਵਾਨਾ, ਮੋਟੇ ਮੋਟੇ ਥਣ ਆ, ਗੁਲਾਬੀ ਹੱਥ ਦੀ ਚੁਆਈ ਵਾਲੇ। ਜਰਸੀ ਬਰੀਡ ਦੀ ਦੂਜਾ ਸੂਆ ਵੈੜ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ, ਕਿਉਂਕਿ ਜੇ ਊਂ 14 15 ਕਿਲੋ ਦੁੱਧ ਵਾਲੀ ਮੱਝ ਲੈਨੇ ਆ, 1.25 ਲੱਖ ਦੀ ਆਉਂਦੀ ਆ। ਤੇ ਇਹਨਾਂ ਦਾ ਮੁੱਲ ਮੱਝ ਦੇ ਬਰਾਬਰ ਅੱਧਿਓਂ ਅੱਧਾ ਹੁੰਦਾ, ਤੇ HF ਦੇ ਮੁਕਾਬਲੇ ਇਹਨਾਂ ਦੀ ਫੈਟ ਚੰਗੀ ਆਉਂਦੀ ਹੈ, ਤਾਂ ਹੀ ਇਹ ਡਿਮਾਂਡ 'ਚ ਰਹਿੰਦੀਆਂ। ਬਿਲਕੁਲ ਜਾਇਜ਼ ਜਿਹਾ ਮੁੱਲ, 44,000 ਦੀ ਦੇ ਦੇਣੀ ਆ। ਠੋਸ ਨਿੱਗਰ ਹਵਾਨਾ, ਇੱਕ ਦਿਨ ਮਸਾਂ ਹੀ ਲਊ ਬਾਈ ਕਹਿੰਦਾ, ਦਿਨ ਪੂਰੇ ਹੋਣ 'ਚ ਇੱਕ ਦਿਨ ਪਿਆ। 2 3 ਨੰਬਰ ਤੇ ਆ ਜਾ।
3 ਨੰਬਰ ਵੀਰੇ ਆਹਾ, ਇਹ ਵੀ ਸੂਏ ਆਪਣੀ ਕੋਈ ਜ਼ਿਆਦਾ ਨਹੀਂ ਹੈ।
ਸੂਆ ਤਾਂ ਪਾਸੇ ਹੀ ਕਰ ਦਈਏ ਆਪਾਂ। ਕਿੰਨੇ ਦਿਨ ਲੈ ਜੂ?
ਇਹ ਯਾਰ ਵੀਰੇ 5-4 ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
ਕਿੰਨਾ ਕੁ ਦੂਜਾ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ 18 19 ਦੱਸਿਆ, ਆਪਾਂ 17 ਮੰਨੇ ਆ ਵੀ ਇੰਨਾ ਦੇਊਗੀ। ਐਵੇਂ ਮੈਂ ਗਾਰੰਟੀਆਂ ਦੇਈ ਜਾਵਾਂ, ਕੋਈ ਫਾਇਦਾ ਨਹੀਂ, ਅਗਲਾ ਯਕੀਨ ਤੇ ਤਾਂ ਖੜਦਾ ਹੀ ਨਹੀਂ ਹੁੰਦਾ ਅੱਜ ਕੱਲ੍ਹ, ਹਨਾ।
ਜਾਇਜ਼ ਜਿਹਾ ਮੁੱਲ।
ਇਹ ਦੇਵਾਂਗੇ ਵੀਰੇ 52,000 ਦੀ।
ਇਹ 52,000 ਦੀ ਬਾਈ ਕਹਿੰਦਾ ਦੇਊਂ। 18 ਲੀਟਰ ਦੁੱਧ ਦੱਸਦੇ ਆ, ਪਰ 17 ਕਿਲੋ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ। 52,000 ਦੀ ਵੈੜ ਦੇਊਂਗਾ। ਕੋਈ 3-4 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਬਾਕੀ ਹਵਾਨੇ ਦੀ ਤਿਆਰੀ ਬਹੁਤ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਮੂੰਹ ਮੱਥੇ ਦੀ ਸੋਹਣੀ ਆ। ਇਹ ਬੂਥੀ ਤੋਂ ਲੱਗਦਾ, ਬਾਕੀ ਤੁਸੀਂ ਆਪਦੀ ਮਰਜ਼ੀ ਕਰਨੀ ਆ। ਮੇਰੇ ਹਿਸਾਬ ਨਾਲ ਲੱਗਦਾ ਕਿ ਵੈੜ ਦੂਜਾ ਸੂਆ ਹੋਊ, ਕਿਉਂਕਿ ਲਵੀ ਜਿਹੀ ਬੂਥੀ ਆ, ਕਿਉਂਕਿ ਆਮ ਵੱਧ ਸੂਏ ਵਾਲਾ ਦਾ ਮੂੰਹ ਤੋਂ ਹੀ ਪਤਾ ਲੱਗ ਜਾਂਦਾ, ਪਕਰੋੜ ਜਿਹਾ ਹੁੰਦਾ, ਪਰ ਇਹਦੀ ਲਵੀ ਜਿਹੀ ਬੂਥੀ ਆ, ਦੂਜਾ ਸੂਆ ਹੀ ਹੋਊ, ਪਰ ਅਗਲਾ ਜਿਹੜਾ ਮਰਜ਼ੀ ਸੂਆ ਮੰਨ ਲੇ। ਸੀਲ ਸਾਊ ਪੂਰੀ ਆ, ਥਣ ਸੋਹਣੇ ਆ, ਦੁੱਧ 17 ਕਿਲੋ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ।
ਠੰਡੀ ਦਾ।
ਬਾਕੀ ਹੁਣ ਤਾਂ ਸਿਆਲ ਆ ਗਏ ਆ, ਵੈੜ ਡੱਬੀ ਆ, ਜਾਤ ਚ ਪੈਂਦੀ ਆ, 17 18 ਤੇ ਇਹਨਾਂ ਨਾਰਮਲੀ ਦੁੱਧ ਪਿਆਉਣ ਦਾ ਹੱਕ ਬਣਦਾ। ਹਵਾਨਾ ਸੋਹਣਾ, 17 18 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। 52,000 ਦੀ ਦੇ ਦੇਣੀ ਆ। ਦੂਜਾ ਸੂਆ ਵੈੜ, ਵੈੜ ਹਾਣ ਹੈ, ਦੂਜਾ ਸੂਆ, ਵਲ ਢਿੱਲਾਂ ਕਾਫੀ ਬਾਕੀ ਆ, ਬਾਕੀ ਦਿਨ ਤਿੰਨ ਚਾਰ ਇਹਨੇ ਲੈ ਜਾਣੇ। ਇੱਕ ਇਧਰ ਡੱਬੀ ਵੈੜ ਪੂਰੀ ਵੱਡੀ, ਦੋ ਵੈੜਾਂ ਅੰਦਰ ਖੜੀਆਂ। ਕਿੰਨਵਾਂ ਸੂਆ ਇਹਦਾ?
ਵੀਰੇ ਆਹ ਤਾਂ ਦੂਜੇ ਆ ਪਿਓਰ ਹੀ।
ਕਿੰਨੇ ਦਿਨ ਲੈ ਜੂ?
ਇਹ ਯਾਰ ਵੀਰੇ ਪਰਸੋਂ ਦਿਨ ਪੂਰੇ ਆ ਇਹਦੇ, ਜਿਵੇਂ ਅਗਲੇ ਦੇ ਦੱਸਣ ਮੁਤਾਬਕ ਹੋ ਸਕਦਾ ਚੌਥੇ ਸੂਏ। ਹਾਂ ਜੀ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਅਗਲੇ ਨੇ ਦੱਸਿਆ ਪਹਿਲੇ ਸੂਏ 18 19 ਲੀਟਰ। ਤੇ ਆਪਾਂ 17 ਮੰਨ ਕੇ ਲਈ ਵੀ ਪਹਿਲੇ ਸੂਏ ਦਿੱਤਾ ਹੀ ਹੋਊਗਾ ਇਹਨੇ।
ਠੀਕ ਹੈ।
ਕੱਦ ਵੀ ਬਹੁਤ ਹੈ।
ਦੋਸਤੋ, 2-3 ਦਿਨ ਬਾਈ ਦੱਸਦਾ ਲੈ ਜੂ। HF ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ, 17 ਕਿਲੋ ਦੁੱਧ ਬਾਈ ਕਹਿੰਦਾ ਮੰਨ ਕੇ ਲਈ ਆ, ਪਰ ਜਾਤ ਵਾਲੀ ਵਹਿੜ ਆ, 17 18 ਬਾਕੀ ਗੱਲ ਹਾਂ ਵੱਡੀ ਵਹਿੜ ਆ।
5 ਫੁੱਟ ਤੋਂ ਤਾਂ ਹੀ।
ਜੇ 17 18 ਕਿਲੋ ਜਾਤ ਵਾਲੀ ਵਹਿੜ ਨਹੀਂ ਦਿੰਦੀ ਸਿਆਲਾਂ 'ਚ, ਫਿਰ ਦੇਸੀ ਵਹਿੜ ਨੇ ਥੋੜੀ ਦੇਣਾ। ਜਾਇਜ਼ ਜਿਹਾ ਮੁੱਲ ਇਹਦਾ?
ਇਹ ਵੀਰੇ 55 ਦੀ ਦੇ ਦਿਆਂਗੇ।
ਇਹ ਬਾਈ ਕਹਿੰਦਾ 55,000 ਦੀ ਦੇ ਦਿਆਂਗੇ, ਬਿਲਕੁਲ ਜਾਇਜ਼ ਮੁੱਲ। HF ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ। ਆਮ ਹੀ ਕਹਿੰਦੇ ਹੁੰਦੇ ਆ HF ਨਸਲ ਦੁੱਧ ਵਾਲੀਆਂ ਮਸ਼ੀਨਾਂ ਹੀ ਆ। ਬੰਦਾ ਸੇਵਾ ਸੰਭਾਲ ਵਾਲਾ ਹੋਵੇ ਸਹੀ, ਹੋ ਸਕਦਾ ਪਿਆ ਜੇ ਤਾਂ 20 ਕਿਲੋ ਹੀ ਪਿਆ ਜੇ।
ਹੋ ਸਕਦਾ 20 ਤੋਂ 22 ਕਰ ਜੇ ਵੀਰੇ, ਪਰ ਆਪਾਂ ਕਹਿੰਦੇ ਨਹੀਂ ਗੇ ਯਾਰ ਐਵੇਂ ਗਾਰੰਟੀਆਂ ਦੇਈ ਜਾਈਏ, ਅਗਲਾ ਕਹਿੰਦਾ ਯਾਰ ਤੂੰ ਤਾਂ ਗਾਰੰਟੀ ਦਿੱਤੀ ਸੀ ਨਾ, ਜੇ 18 19 ਤੇ ਖੜ ਗਈ ਤਾਂ।
ਕਿਉਂਕਿ ਦੁੱਧ ਦੇਣਾ ਸੇਵਾ ਨੇ ਆ। 55,000 ਜਾਇਜ਼ ਜਿਹਾ ਮੁੱਲ ਆ। HF ਨਸਲ ਦੀ ਚੰਗੀ ਬਰੀਡ ਵਾਲੀ ਅਫਸਰ ਵਹਿੜ ਲੈਨੇ ਆਪਾਂ, 30 35,000 ਦੀ ਆਉਂਦੀ ਆ। ਦੂਜਾ ਸੂਆ, ਜਾਇਜ਼ ਜਿਹਾ ਮੁੱਲ 55,000। ਕੋਈ ਥੋੜਾ ਘਣਾ ਮਾਣ ਤਾਨ ਤਾਂ ਚਲੋ ਸਾਰੇ ਨਗਾਂ 'ਚ ਹੋ ਜੂ ਥੋੜਾ ਥੋੜਾ। HF ਨਸਲ ਦੀ ਡੱਬੀ ਵੱਛੀ, ਪਰ ਨਾਰਮਲੀ 18 20 ਕਿਲੋ ਦੁੱਧ ਖੁੱਲਾ ਪਿਆਉਣ ਦਾ ਹੱਕ ਬਣਦਾ। ਜਾਤ ਵਾਲੀ ਵਹਿੜ ਆ, ਵੱਡੀ ਵਹਿੜ ਆ। ਬਾਕੀ ਜੇ ਜਾਤ ਵਾਲੀ ਵਹਿੜ ਆ, ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। 1 ਨੰਬਰ ਕਾਲੀ ਵੀ ਪੂਰੀ ਚੰਗੀ ਵਹਿੜ ਆ, ਚੰਗੇ ਦੁੱਧ ਵਾਲੀ ਆ। 5 ਨੰਬਰ ਤੇ ਆ ਜਾ ਅੱਜ।
ਇਹ ਵੀਰੇ ਇਹ ਵੀ ਲੈ ਤਿਆਰੀਆਂ 'ਚ ਹੀ ਆ, 2-4 ਦਿਨ ਹੀ, ਬਾਹਲੇ ਨਹੀਂ।
ਦੁੱਧ?
ਹੈ ਜੀ?
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਯਾਰ ਵੀਰੇ ਅਗਲੇ ਨੇ ਤਾਂ 20 ਦੱਸਿਆ, ਆਪਾਂ 18 ਕਿਲੋ ਮੰਨ ਕੇ ਲਏ, 9 ਕਿਲੋ ਡੰਗ ਦਾ ਦੇਊਗੀ ਜੀ।
ਠੀਕ ਹੈ।
ਹਾਂ ਜੀ।
ਜਾਇਜ਼ ਜਿਹਾ ਮੁੱਲ?
ਇਹ ਦੇ ਦਿਆਂਗੇ ਵੀਰੇ ਯਾਰ 52,000 ਦੀ।
5 ਨੰਬਰ 52,000 ਦੀ। ਬਾਈ ਕਹਿੰਦਾ ਜਿਹਤੋਂ ਲਈ ਅਗਲੇ 20 ਕਿਲੋ ਦੁੱਧ ਦੱਸਦੇ ਆ, ਪਰ ਆਪਾਂ ਡੰਗ ਦਾ 9 ਕਿਲੋ ਦੁੱਧ ਮੰਨ ਕੇ ਲਈ, ਯਾਨੀ ਕਿ ਦੋਵਾਂ ਟਾਈਮਾਂ ਦਾ 18 ਕਿਲੋ ਦੁੱਧ ਪਿਆ ਜੂ। ਇਦੂੰ ਪਹਿਲੀ ਡੱਬੀ ਵਹਿੜ ਵੀ ਵੱਡੀ ਆ, ਆ ਵੀ ਵੱਡੀ ਆ ਤੇ ਆ ਵੀ ਵੱਡੀ ਆ। ਚਾਰ ਵਹਿੜਾਂ ਤਾਂ ਸੇਮ ਹੀ ਹਾਈਟ ਦੀਆਂ, 1 ਨੰਬਰ, 4 ਨੰਬਰ, 5 ਨੰਬਰ ਤੇ 6 ਨੰਬਰ। ਇਹਨਾਂ ਦੀ ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ। ਦੋਸਤੋ, ਵੀਡੀਓ ਬਣਾਉਣੀ ਕਰਕੇ ਬਾਹਰ ਪਸ਼ੂ ਕੱਚੇ ਤੇ ਕੱਢੇ ਸੀ ਤੇ ਕੱਚਾ ਕਰਕੇ ਆ ਵੀ ਬਹਿ ਗਈ ਆ ਤੇ ਉਹ ਵੀ ਬਹਿ ਗਈ ਆ ਤੇ ਆ ਵੀ ਬਹਿਣ ਦੀ ਤਿਆਰੀ 'ਚ ਆ, ਕਿਉਂਕਿ ਅੰਦਰ ਪੱਕਾ ਫਰਸ਼ ਲੱਗੀ ਆ। 17 18 ਕਿਲੋ ਇੱਥੇ ਖੁੱਲਾ ਦੁੱਧ ਪਿਆ ਜੂ। ਬਾਕੀ ਥਣ ਭਾਂਡਾ ਸੋਹਣਾ ਵੱਡਾ, ਮੋਟੇ ਮੋਟੇ ਥਣ ਆ। 52,000 ਦੀ ਦੇ ਦੇਣੀ ਆ। ਦੋਸਤੋ, ਠੰਡ ਹੈਗੀ ਆ, ਤਾਂ ਕਰਕੇ ਬਾਈ ਨੇ ਪਸ਼ੂ ਨਵਾਏ ਨਹੀਂ, ਨਹੀਂ ਡੱਬੀ ਵਹਿੜ ਆ ਤੇ ਜੇ ਕਿਤੇ ਨਵਾਈ ਨੁਵਾਈ ਹੁੰਦੀ, ਇਹੀ ਡੱਬੀ ਚਮਕਣੀ ਸੀ। ਹਵਾਨਾ ਸੋਹਣਾ ਚੌੜਾ ਹਵਾਨਾ। ਲਾਸਟ ਤੇ ਆ ਜਾ।
ਲਾਸਟ ਵੀਰੇ ਇਹ ਦੂਜੇ ਸੂਏ ਸੂੰਦੀ ਹੈ।
ਕਿੰਨੇ ਕੁ ਦਿਨ ਲੈ ਜੂ?
ਇਹ ਵੀਰੇ 2-3 ਦਿਨ ਹੀ, ਬਾਹਲੇ ਨਹੀਂ।
ਦੁੱਧ?
ਦੁੱਧ ਯਾਰ ਵੀਰੇ ਉਹਨਾਂ ਨੇ ਦੱਸਿਆ 18 ਕਿਲੋ ਚੋਇਆ, 9 ਕਿਲੋ ਡੰਗ ਦਾ, ਆਪਾਂ 17 ਮੰਨ ਕੇ ਲਈਏ ਵੀ ਦਿੰਦੀ ਹੋਊਗੀ।
ਜਾਇਜ਼ ਜਿਹਾ ਮੁੱਲ?
ਇਹ ਵੀਰੇ ਦੇ ਦਿਆਂਗੇ 52,000 ਦੀ, ਵਹਿੜ ਵੀ ਚੰਗੀ ਹੈ।
ਇਹ ਵੀ 52,000 ਦੀ ਬਾਈ ਕਹਿੰਦਾ ਦੇ ਦਿਆਂਗੇ। ਦੂਜਾ ਸੂਆ ਵਹਿੜ ਆ।
17-18 ਕਿਲੋ ਦੁੱਧ ਬਾਈ ਦੱਸਦਾ, ਜਿਹਤੋਂ ਲਈ ਆ, ਇੰਨਾ ਪਹਿਲਾਂ ਨੇ ਦਿੱਤਾ। 17-18 ਹੀ ਮੰਨ ਕੇ ਅਗਲਾ ਸੌਦਾ ਕਰ ਲੇ। ਮੇਰੇ ਹਿਸਾਬ ਨਾਲ 2-4 ਕੁ ਦਿਨ ਮਸਾਂ ਹੀ ਲਊ। ਬਾਕੀ ਤੋਰਾ ਤੂਰਾ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਗੁਲਾਬੀ, ਹੱਥ ਦੀ ਚੁਆਈ ਵਾਲੇ। ਇਹ ਵੀ 52,000 ਦੀ ਬਾਈ ਕਹਿੰਦਾ ਦੇ ਦੇਣੀ ਆ। ਯਾਨੀ ਕਿ ਇਹ ਵੀ ਡੰਗ ਦਾ 9 ਕਿਲੋ, 9.5 ਕਿਲੋ, 8.5 ਕਿਲੋ ਇੱਥੇ ਆਰਾਮ ਨਾਲ ਦੁੱਧ ਪਿਆ ਜੂ। 17-18 ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਗਾਰੰਟੀ, ਖੁੱਲ੍ਹਾ ਪਿਆ ਜੂ। 52,000 ਚ ਬਾਈ ਕਹਿੰਦਾ ਮਾਨ ਕਰ ਦੂੰਗਾ। ਪਰਲੀ ਵੀ 52 ਦੀ, ਇਹ ਵੀ 52 ਦੀ। ਚਾਰ ਵਹਿੜਾਂ ਪੂਰੀਆਂ ਵੱਡੀਆਂ, HF ਨਸਲ ਦੀਆਂ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ। ਇੱਕ ਜਰਸੀ ਆ, ਜਰਸੀ ਦੀ ਹਾਈਟ ਤੁਹਾਨੂੰ ਪਤਾ ਹੀ ਆ, ਮੀਡੀਅਮ ਜਿਹੀ ਹੁੰਦੀ ਆ। ਕੋਈ ਟਾਵੀਆਂ ਵਹਿੜਾਂ ਫਾਰਮ ਵਾਲੀਆਂ ਤਾਂ ਚਲੋ ਵੱਡੀਆਂ ਹੈਗੀਆਂ, ਪਰ ਆਮ ਨਾਰਮਲ ਜਰਸੀਆਂ ਦਰਮਿਆਨੀਆਂ ਜਿਹੀਆਂ ਹੀ ਹੁੰਦੀਆਂ। ਮੁੱਲ ਵੀ ਦਰਮਿਆਨਾ ਹੀ ਆ, 44,000। ਦੁੱਧ 14 ਕਿਲੋ ਪਿਆ ਜੂ ਤੇ ਦੁੱਧ ਹੋਊ ਵੀ ਮੱਝ ਵਰਗਾ। ਤੇ ਇੱਕ ਆ ਵੱਡੀ ਵਹਿੜ 20 ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਗਾਰੰਟੀ, ਜਿਹਤੋਂ ਲਈ ਉਹ 25 ਕਿਲੋ ਦੁੱਧ ਦੱਸਦੇ ਆ, ਪਰ ਆਪਾਂ 20 ਮੰਨ ਕੇ ਲਈ ਆ, 20 ਮੰਨ ਕੇ ਅਗਲਾ ਲੈ ਜੇ। 52,000 ਦੀ, 52,000 ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। ਇਹ 6 ਪਸ਼ੂ ਆ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।